ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਪਹੁੰਚ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਹਰਵੇਲ ਸਿੰਘ ਗਿੱਲ ਦੇ ਫਾਰਮ ਤੇ ਪਹੁੰਚੇ ਆ। ਸੋ ਵੀਰ ਹਰਵੇਲ ਦਾ ਜਿਹੜਾ ਦੋਸਤੋ ਮੋਸਟਲੀ ਕੰਮ ਜਿਹੜਾ ਪਸ਼ੂ ਵਪਾਰ ਦੇ ਨਾਲ ਨਾਲ ਜਿਹੜਾ ਡੇਅਰੀ ਫਾਰਮਿੰਗ ਦਾ ਕੰਮ ਵੀ ਹੈ। ਪਸ਼ੂ ਜਿਹੜੇ ਦੋਸਤੋ ਨਵੇਂ ਪੁਰਾਣੇ ਇੱਥੇ ਜਿਹੜੇ ਆਉਂਦੇ ਰਹਿੰਦੇ ਆ, ਵੇਖਦੇ ਰਹਿੰਦੇ ਹੋ ਤੁਸੀਂ ਡੇਲੀ ਅਪਡੇਟ ਜਿਹੜੀ ਆ ਦੋਸਤੋ, ਠੀਕ ਆ। ਅੱਜ ਵਹਿੜਾਂ ਜਿਹੜੀਆਂ ਚਾਰ ਵਿਖਾ ਦਾਂਗੇ ਤੁਹਾਨੂੰ, ਤੇ ਜਿਨ੍ਹਾਂ ਦੇ ਵਿੱਚੋਂ ਕੋਈ ਇੱਕ ਅੱਧੀ ਵਹਿੜ ਸੂਈ ਆ, ਬਾਕੀ ਬਿਲਕੁਲ ਅੱਗੇ ਤਿਆਰੀ ਦੇ ਵਿੱਚ ਨੇ। ਕਿੰਨਾ ਕਿੰਨਾ ਸਮਾਂ ਜਿਹੜਾ ਲੈ ਕੇ ਜਾਂਦੀਆਂ ਨੇ, ਉਹ ਪੂਰੀ ਗੱਲਬਾਤ ਆਪਾਂ ਵੀਰ ਹਰਵੇਲ ਦੇ ਨਾਲ ਕਰ ਲਾਂਗੇ, ਠੀਕ ਆ ਜੀ। ਸੋ ਜਿਹੜਾ ਪਸ਼ੂ ਖਾਸ ਤੌਰ 'ਤੇ ਤੁਹਾਨੂੰ ਪਸੰਦ ਹੋਊਗਾ, ਉਹਦੀ ਚਵਾਈ ਆ ਜਾਂ ਤਿੱਪ ਕੇ ਤੁਸੀਂ ਚੌਂ ਥਣਾਂ ਦੀ ਜਿਹੜੀ ਤਸੱਲੀ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਪੂਰੀ ਗਰੰਟਡ ਚੀਜ਼ ਹੁੰਦੀ ਆ, ਨੋਰਮਲ ਚੰਗੇ ਪਸ਼ੂ ਨਿਕਲਦੇ ਆ ਜਿੱਥੇ ਜਿੱਥੇ ਵੀਰੇ ਲੈ ਕੇ ਜਾਂਦੇ ਨੇ, ਜਿਨ੍ਹਾਂ ਦੇ ਕੋਲ ਕੋਲ ਗਏ ਆ ਖਾਸ ਤੌਰ 'ਤੇ ਪਸ਼ੂ, ਚੰਗੀ ਰਿਪੋਰਟ ਆਉਂਦੀ ਆ। ਤੇ ਗੱਲਬਾਤ ਆਪਾਂ ਬਾਈ ਹਰਵੇਲ ਦੇ ਨਾਲ ਕਰ ਲੈਂਦੇ ਹਾਂ, ਪੁੱਛਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ ਵੀਰ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਸ਼ ਵਿਦੇਸ਼ ਜਾਂ ਇੱਥੇ ਦੇਖ ਰਹੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਵਧੀਆ ਭਰਾ, ਠੀਕ ਠਾਕ ਹੈ ਜੀ। ਠੀਕ ਆ ਬਾਈ ਹਰਵੇਲ ਵੀਰੇ, ਅੱਜ ਤਾਂ ਪਹਿਲੇ ਇਹ ਦੱਸ ਦਈਏ ਵੀ ਕਿੰਨੀਆਂ ਵਹਿੜਾਂ ਵਿਕਾਊ ਆਪਣੇ ਕੋਲ?
ਤਾਂ ਸੰਧੂ ਸਾਹਿਬ, ਆਪਣੇ ਕੋਲੇ ਚਾਰ ਨਗ ਨੇ ਇਸ ਟਾਈਮ।
ਹਾਂਜੀ।
ਤਾਂ ਇੱਕ ਨੀਲੀ ਦਾ ਝੋਟਾ ਵੀ ਆ, ਉਹ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ।
ਹਾਂਜੀ, ਬਿਲਕੁਲ
ਤੇ ਉਹਦੀ ਸਪੈਸ਼ਲ ਵੀਡੀਓ ਇੱਕ।
ਬਿਲਕੁਲ ਜੀ।
ਹਾਂਜੀ,
ਸੋ ਦੋਸਤੋ, ਇੱਕ ਨੀਲੀ ਰਾਵੀ ਦਾ ਝੋਟਾ ਵੀਰ ਦੇ ਕੋਲ ਆ, ਉਹਦੀ ਵੀਡੀਓ ਜਿਹੜੀ ਆਪਾਂ ਅਪਲੋਡ ਕਰ ਦਾਂਗੇ ਅੱਜ, ਠੀਕ ਆ, ਵੇਖਣ ਦੇ ਵਿੱਚ ਮਿਲੂਗੀ ਤੁਹਾਨੂੰ। ਚੰਗਾ ਮਾਲੀ ਆ, ਪੂਰੀ ਡਿਟੇਲ ਜਿਹੜੀ ਹੈਗੀ ਉਸ ਮਾਲੀ ਦੀ ਵੀਡੀਓ ਦੇ ਵਿੱਚ ਆਪਾਂ ਕਵਰ ਕੀਤੀ ਆ। ਫਿਲਹਾਲ ਜਿਹੜੀ ਵੀਡੀਓ ਹੈਗੀ ਅੱਜ ਖਾਸ ਤੌਰ 'ਤੇ ਆਪਾਂ ਤੁਹਾਨੂੰ ਵਹਿੜਾਂ ਦੀ ਦਿਖਾ ਦਾਂਗੇ, ਚਾਰ ਵਹਿੜਾਂ ਪੂਰੀਆਂ ਤੋਰ ਕੇ ਤਸੱਲੀ ਦੇ ਨਾਲ ਹਰ ਪੱਖ ਤੋਂ ਹਰ ਐਂਗਲ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਰ ਹਰਵੇਲ, ਪਹਿਲੇ ਨੰਬਰ 'ਤੇ ਇਹ ਵਹਿੜ ਜਿਹੜੀ ਆ ਗਈ ਵੀਰ।
ਇਹ ਸੰਧੂ ਸਾਹਿਬ ਪਹਿਲੇ ਸੂਏ ਵੈੜ ਸੂਈ ਆ।
ਹਾਂਜੀ,
ਇਹਨੂੰ ਕਰੀਬ ਸੂਈ ਨੂੰ ਅੱਜ 8-10 ਦਿਨ ਹੋ ਗਏ ਆ।
ਠੀਕ ਹੈ ਜੀ।
ਇਹਦੇ ਥੱਲੇ ਜਿਹੜਾ ਦੁੱਧ ਇਸ ਟਾਈਮ ਕੋਈ 12-13 ਲੀਟਰ ਹੋਊਗਾ ਹੁਣ।
ਹੁਣ ਜੀ? ਠੀਕ ਹੈ,
ਤੇ ਚੰਗੀ ਆ ਬਰੀਡ ਵਾਈਜ਼ ਵੀ, ਕੁਆਲਿਟੀ ਵਾਈਜ਼ ਵੀ, ਜਿੱਦੀ ਵੀ ਇਹਦੀ ਆਪਾਂ ਚਵਾਈ ਦੀ ਗੱਲ ਕਰ ਲਈਏ ਤਾਂ ਬਹੁਤ ਵਧੀਆ।
ਠੀਕ ਹੈ। ਮਤਲਬ ਕਿ 12 ਕੁ ਲੀਟਰ ਹੈਗਾ ਹੁਣ ਜੀ।
12 ਕੁ ਲੀਟਰ ਇਸ ਟਾਈਮ ਜਿਹੜੀ ਚਵਾਈ ਚੱਲੂਗੀ ਇਹਦੀ।
ਤੇ ਦਿਨ ਕਿੰਨੇ ਦੱਸੇ ਜੀ?
ਦਿਨ ਕੋਈ 10-11 ਦਿਨ ਹੋ ਗਏ ਆ।
ਠੀਕ ਆ। ਪਹਿਲਣ ਹੈ ਨਾ ਵੱਛੀ ਹੈ?
ਹਾਂਜੀ,
ਪਹਿਲਣ ਵੱਛੀ ਦੋਸਤੋ ਸੂਈ ਆ। ਤੇ ਬੱਚਾ ਭਰਾ ਕੀ ਥੱਲੇ ਹੈਗਾ?
ਤਾਂ ਇੱਥੇ ਬੱਚਾ ਜੋ ਸਾਹਮਣੇ ਤੁਸੀਂ ਦਿਖਾ ਸਕਦੇ ਹੋ।
ਠੀਕ ਆ ਜੀ, ਵੱਛਾ ਹੈਗਾ ਦੋਸਤੋ, ਡੱਬਾ ਵੱਛਾ, ਉਹ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ।
ਆਪਾਂ
ਇੱਕ ਵਾਰੀ ਤੋੜ ਕੇ ਤੁਹਾਨੂੰ ਵਹਿੜ ਜਿਹੜੀ ਪਹਿਲਾਂ ਦਿਖਾ ਦਿੰਦੇ ਹਾਂ, ਠੀਕ ਆ ਜੀ। ਤੇ ਪਹਿਲਣ ਵੱਛੀ ਸੂਈ ਆ। ਤੇ
ਹਾਂਜੀ ਸੰਧੂ ਸਾਹਿਬ, ਦੁੱਧ ਚਵਾ ਜੂਗੀ, ਜ਼ਿਆਦਾ ਤਾਂ ਨਹੀਂ ਕਵਾਂਗੇ, 15-16 ਲੀਟਰ ਦੀ ਚਵਾਈ ਕਰਾ ਦੂ, ਪਰ ਜੇ ਕਿ ਚੰਗੇ ਫਾਰਮ ਤੇ ਚੱਲ ਜੇ ਤਾਂ ਹੋ ਸਕਦਾ ਵੱਧ ਵੀ ਦੇ ਦੇ।
ਹਾਂਜੀ ਜੀ। ਆ ਵੇਖ ਕੇ ਜਿਹੜੀ ਦੋਸਤੋ ਤੁਸੀਂ ਵਹਿੜ ਚੈੱਕ ਕਰੋ, ਥਣ ਜਿਹੜਾ ਬਿਲਕੁਲ ਵੇਖੋਗੇ ਤੇ ਕੱਲਾ ਕੱਲਾ ਥਣ।
ਹਾਂਜੀ,
ਤੇ ਆ ਵੇਖੋ ਜੀ, ਲੇਵੇ ਲੂਵੇ ਦੀ ਕੁਆਲਿਟੀ ਚੰਗੀ ਆ।
ਬਹੁਤ ਚੰਗੀ ਹੈ,
ਤੇ 12 ਲੀਟਰ ਦੀ ਹੁਣ ਜਿਹੜੀ ਮੌਜੂਦਾ ਟਾਈਮ ਜਿਹੜੀ ਕਿਸੇ ਵੀਰ ਨੇ ਚਵਾਈ ਕਰ ਲੈਣੀ ਹੈ, ਠੀਕ ਹੈ ਜੀ।
ਬਹੁਤ।
ਆਹ ਲਓ ਜੀ, ਆਹ ਉਲਟ ਬਹਿਣੀ ਤੋਂ ਜਿਹੜੇ ਥਣ ਆ ਦੋਸਤੋ, ਆ ਬਿਲਕੁਲ ਕੋਲੋਂ ਤੋਂ ਦੇਖ ਲਓ।
ਸੋਹਣਾ ਚਵਾ ਬਹੁਤ ਵਧੀਆ। ਜਿੰਨੀ ਵੀ ਆਪਾਂ ਇਹਦੀ ਮਤਲਬ ਗੱਲ ਕਰੀਏ, ਆ ਦੇਖੋ ਠੰਡੀ ਆ, ਪਰ ਚਵਾਈ ਵੀ ਚੈੱਕ ਕਰਾ ਦਾਂਗੇ ਜੀ।
ਹਾਂਜੀ,
ਆ ਦੇਖ ਸਕਦੇ ਜੀ,
ਆਹ ਮੇਰਾ ਵੀਰ ਕਰੋ ਚੈੱਕ ਜੀ। ਆਹ ਦੇਖੋ ਜੀ, ਠੀਕ ਆ।
ਚਵਾਈ ਬਹੁਤ ਵਧੀਆ।
ਆਹ ਦੇਖੋ ਜੀ, ਠੀਕ ਆ। ਤੇ ਚਵਾਈ ਜਿਹੜੀ ਆ ਦੋਸਤੋ ਚੰਗੀ ਆ ਚਾਰੇ ਥਣਾਂ ਦੀ, ਠੀਕ ਆ। ਤੇ ਪਹਿਲਣ ਨਵੀਂ ਵੱਛੀ ਆ। ਤੇ ਹਰਵੇਲ ਵੀਰੇ ਲੈ ਦੇ ਕੀ ਮੁੱਲ, ਕਿੰਨੀ ਡਿਮਾਂਡ ਇਹਦੀ?
ਸੰਧੂ ਸਾਹਿਬ ਮੁੱਲ ਕਰਨ ਨੂੰ 50 ਕਰ ਲਓ, 55 ਕਰ ਲਓ, 42,500 ਦੀ ਵੱਛੀ ਲੈ ਦੇ ਕਰਨਾ।
ਹਾਂਜੀ, 42.5 ਦੀ।
ਬਿਲਕੁਲ।
ਠੀਕ ਆ ਜੀ, 42,500 ਦੀ ਦੋਸਤੋ ਜਿਹੜੀ ਤੁਹਾਨੂੰ ਇਹ ਵੱਛੀ ਮਿਲੂਗੀ, ਠੀਕ ਆ। ਵੀ ਕਿਸੇ ਗੱਲੋਂ ਵੀ ਜਿਹੜੀ ਤੁਸੀਂ ਵੇਖ ਸਕਦੇ ਹੋ, ਨਾਰਮਲੀ ਚੌਂ ਪਾਸਿਓਂ ਵੇਖ ਲਈ ਆ, ਨਵੀਂ ਵਹਿੜ ਆ, ਨਵੀਂ ਵੱਛੀ ਆ। ਤੇ ਬੱਚਾ ਮੈਂ ਤੁਹਾਨੂੰ ਇਹਦਾ ਜਿਹੜਾ ਦੋਸਤੋ ਦਿਖਾ ਦਿੰਦਾ, ਆਓ ਚੱਲਦੇ ਆ ਜੀ। ਆਹ ਬੱਚਾ ਜਿਹੜਾ ਦੋਸਤੋ ਤੁਸੀਂ ਪਹਿਲਣ ਵੱਛੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਪਹਿਲੇ ਸੂਏ ਵਾਲੀ, ਆਹ ਡੱਬਾ ਜਿਹੜਾ ਬੱਚਾ ਹੈਗਾ, ਠੀਕ ਹੈ ਜੀ। ਆਹ ਵੇਖੋ ਜੀ, ਬਲੈਕ ਤੇ ਵਾਈਟ ਡੱਬ ਦੇ ਵਿੱਚ ਬੱਚਾ ਹੈ, ਠੀਕ ਹੈ। ਇਹ ਮੇਲ ਕਾਫ ਆ ਨਾੜੂ ਬੱਚੇ ਦੇ ਨਾਲ। ਸੋ ਸੈਕਿੰਡ ਨੰਬਰ ਤੇ, ਦੂਜੇ ਨੰਬਰ ਤੇ ਜਿਹੜੀ ਦੋਸਤੋ ਵੈੜ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਉੱਚੀ ਵੈੜ ਆ, ਫੁੱਲ ਵੱਡੀ ਵੈੜ ਆ, ਠੀਕ ਆ।
ਬਹੁਤ ਵੱਡੇ ਘਰ ਪੂਰੀ।
ਤੇ ਬਾਈ ਹਰਵੇਲ, ਕੀ ਇਹਦੀ ਵੀਰੇ ਡਿਟੇਲ ਆ?
ਸੰਧੂ ਸਾਹਿਬ ਕਹਿਣ ਨੂੰ ਭਾਵੇਂ ਜਿਸ ਤਰ੍ਹਾਂ ਆਪਾਂ ਮਰਜ਼ੀ ਕਹੀਏ, ਪਹਿਲੇ ਸੂਏ ਵੱਛੀ ਸੂਈ ਆ।
ਹਾਂਜੀ
ਇੱਕ ਆਪਾਂ ਇਹਦੇ ਕੱਦ ਦੀ ਗੱਲ ਕਰ ਲਈਏ ਤਾਂ ਬਹੁਤ ਵੱਡੀਆਂ ਗਾਵਾਂ ਚ ਆਉਂਦੀਆਂ।
ਹਾਂਜੀ ਹਾਂਜੀ
ਚੰਗੀ ਬਰੀਡ ਆ ਮੱਲੇ ਦੀ ਗਾਂ ਦੀ।
ਹਾਂਜੀ
ਆਪਾਂ ਜੇ ਇੱਕ ਚੰਗੇ ਫਾਰਮ ਤੇ ਜਾਵੇ ਨਾ ਸੰਧੂ ਸਾਹਿਬ, ਤਾਂ ਵੱਛੀ 20 ਤੋਂ ਵੱਧ ਦੁੱਧ ਚਵਾ ਦੂਗੀ।
ਹਾਂਜੀ।
ਪਰ ਇਸ ਟਾਈਮ ਜਿਹੜਾ ਇਹਦੇ ਥੱਲੇ ਦੁੱਧ ਆ ਕੋਈ 13 ਕੁ ਦੇ ਲਗਭਗ ਹੋਊਗਾ, 13-14। ਸੂਈ ਨੂੰ ਅੱਜ ਇਹਨੂੰ 5-6 ਦਿਨ ਹੀ ਹੋ ਗਏ।
5-6 ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਬਾਕੀ ਸੰਧੂ ਸਾਹਿਬ ਇਹਦਾ ਕੱਦ ਦੇਖ ਸਕਦੇ ਤੁਸੀਂ, ਆਪਣੇ ਬਰਾਬਰ ਚੱਲਣਾ
ਬਿਲਕੁਲ ਦੇਖੋ ਦੋਸਤੋ, ਬਿਲਕੁਲ ਬੰਦੇ ਜਿੱਡੀ ਹਾਈਟ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਵੈੜ ਕਵਾਂਗੇ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ।
ਖੋਲ ਲੈਂਦੇ।
ਸੂਆ ਦੂਜਾ ਸੂਈ ਹੈ ਜੀ,
ਨਹੀਂ, ਪਹਿਲਾ ਸੂਆ ਸੂਈ ਹੈ, ਪੱਕ ਕੇ ਸੂਈ ਹੈ ਬੱਚੀ।
ਪਹਿਲਣ ਥੋੜ੍ਹੀ ਜਿਹੀ ਹੈ ਨਾ ਪੱਕ ਕੇ ਸੂਈ ਆ, ਠੀਕ ਆ।
ਹਾਂਜੀ,
ਪਹਿਲਾ ਸੂਆ ਦੋਸਤੋ ਵੱਛੀ ਜਿਹੜੀ ਇਹ ਸੂਈ ਆ ਤੇ ਵੱਡੇ ਫੁੱਲ ਵੱਡੀ ਹਾਈਟ ਦੇ ਵਿੱਚ ਆ, ਜਿੱਡੀ ਆਪਾਂ ਨਾਰਮਲੀ ਫਾਰਮ ਤੇ ਵਹਿੜਾਂ ਦੇਖਦੇ ਆ, ਫੁੱਲ ਹਾਈਟ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ।
ਥਣ ਵੀ ਬਹੁਤ ਸੋਹਣਾ ਲੱਗਾ ਬੱਚੀ ਨੂੰ।
ਤੇ ਥਣ ਮੋਟਾ ਕੁੱਲ ਥਣ ਆ, ਠੀਕ ਆ ਜੀ। ਤੇ ਸਪੇਸ ਜਿਹੜੀ ਆ ਥਣਾਂ ਦੇ ਵਿੱਚ ਨਾਰਮਲੀ ਆ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਸੋਹਣੀ ਸਪੇਸ ਹੈਗੀ ਆ, ਠੀਕ ਆ। ਹਰਵੇਲ ਭਾਈ, ਚਵਾਈ ਕਿੰਨੀ ਕੁ ਹੁਣ?
ਚਵਾਈ ਸੰਧੂ ਸਾਹਿਬ ਜਿਹੜੀ ਹੁਣ 13 ਕੁ ਲੀਟਰ ਦੀ ਹੋਊਗੀ ਇਹਦੇ ਥੱਲੇ।
13 ਲੀਟਰ, ਠੀਕ ਆ।
ਹਾਂਜੀ,
ਦਿਨ ਵੀ ਕਿੰਨੇ ਕੁ ਦੱਸਿਆ ਇਹਨੂੰ?
ਅੱਜ ਕੋਈ 5-6 ਦਿਨ, 7 ਦਿਨ ਹੋਣਗੇ,
5 6 7, 5 6 7 ਹਫਤਾ ਮੰਨ ਲਈਏ।
ਬਸ ਹਫਤਾ ਮੰਨ ਕੇ ਚੱਲ ਸਕਦੇ ਤੁਸੀਂ।
ਬੱਚਾ ਇਹਦੇ ਥੱਲੇ ਭਰਾ ਕਿਹੜਾ ਸੀ?
ਬੱਚਾ ਇਹਦਾ ਚਿੱਟਾ।
ਠੀਕ ਆ, ਡੱਬਾ ਮੇਲ ਕਾਫ ਆ, ਵਾਈਟ ਤੇ ਬਲੈਕ ਡੱਬ ਜਿਹੜੇ ਆ ਦੋਸਤੋ, ਆ ਕਰੋ ਚੈੱਕ। ਇਹ ਬੱਚਾ ਹੈ, ਠੀਕ ਆ। ਆਹ ਬੱਚਾ ਦੋਸਤੋ ਦੂਜੇ ਨੰਬਰ ਵਾਲੀ ਵਹਿੜ ਦੇ ਥੱਲੇ।
ਲਓ ਵੀ ਦੋਸਤੋ, ਵਹਿੜ ਚੰਗੀ ਆ, ਠੀਕ ਆ ਜੀ। ਤੇ ਰੇਟ ਭਾਅ ਪੜਤਾ ਕੀ ਉਹ ਵੀ ਪੁੱਛ ਲੈਂਦੇ ਆ। ਇੱਕ ਵਾਰੀ ਬੈਕ ਸਾਈਡ ਤੋਂ ਤੁਸੀਂ ਥਣ ਜ਼ਰੂਰ ਚੈੱਕ ਕਰ ਲਓ।
ਬਹੁਤ ਚੰਗੀ ਵੱਛੀ ਦਾ ਥਣ ਵੀ ਬਹੁਤ ਸੋਹਣਾ ਲੱਗਾ।
ਓਕੇ ਹਰਵੇਲ ਬਾਈ, ਕੀ ਵੀਰ ਲੈ ਦੇ ਫਿਰ ਕੀ ਕਰਦੇ?
ਸੰਧੂ ਸਾਹਿਬ, ਜੇ ਗੱਲ ਕਰੀਏ ਬਾਹਰ ਦੀ ਮਾਰਕੀਟ ਨੂੰ ਵੇਖ ਕੇ ਵੀ ਤਾਂ ਭਾਵੇਂ ਇਹਦਾ ਮੁੱਲ 60 65 ਜੋ ਮਰਜ਼ੀ ਕਰੀ ਜਾਈਏ, ਇਹਦਾ ਲੈ ਦੇ ਆ ਜਿਹੜਾ 48,500 ਦਾ ਕਰਾਂਗੇ।
ਹਾਂਜੀ, ਸਾਢੇ ਅਠਤਾਲੀ ਦਾ।
ਬਿਲਕੁਲ ਸੰਧੂ ਸਾਹਿਬ, ਬਾਕੀ ਵੱਛੀ ਜਿਹੜੀ ਆ 60 ਦੇ ਨੀਅਰ ਅਬਾਊਟ ਕਰ ਦਿੰਦੀ ਆ, ਪਰ ਆਪਾਂ ਚਲੋ ਫਿਰ ਵੀ ਵਪਾਰੀ ਭਰਾ ਵੀ ਜਿਹੜੇ ਯਾਨੀ ਕਿ ਖਰੀਦ ਕੇ ਅੱਗੇ ਸੇਲ ਕਰ ਸਕਦੇ ਆ।
ਬਲਕਿ 48, ਸਾਢੇ ਅਠਤਾਲੀ ਦੀ, ਸਾਢੇ ਅਠਤਾਲੀ ਦੀ ਜਿਹੜੀ ਵੀਰੋ ਇਹ ਵੱਛੀ ਹੋਵੇਗੀ, ਫੁੱਲ ਹਾਈਟ ਆ, ਠੀਕ ਆ ਜੀ।
ਹਾਂ ਬਿਲਕੁਲ।
ਪੂਰੀ ਡਿਟੇਲ ਜਿਹੜੀ ਵੀਰ ਨੇ ਦੱਸਤੀ ਆ ਵੀ ਮੌਕੇ ਤੇ ਕੀ ਮੌਜੂਦਾ ਕਿੰਨਾ ਦੁੱਧ ਆ, ਠੀਕ ਆ। ਕੁਝ ਕੁ ਦਿਨਾਂ ਦੀ ਸੂਈ ਅਜੇ ਮੈਲਿਓ ਚੱਲਣਾ ਪਸ਼ੂ ਨੇ, ਬਾਅਦ 'ਚ ਦੁੱਧੋਂ ਵਧਣਾ, ਬਾਕੀ ਜਿਹੜਾ ਵੀਰ ਅੱਗੇ ਸੇਵਾ ਕਰ ਲੂਗਾ ਚੰਗਾ, ਹੋਰ ਤੁਸੀਂ ਜਿਹੜਾ ਮਿਲਕ ਆ ਇਸ ਤੋਂ ਜਿਹੜਾ ਲੈ ਸਕਦੇ ਆ। ਵਹਿੜ ਜਿਹੜੀ ਦੋਸਤੋ ਚੰਗੀ ਖਰੀ ਆ, ਠੀਕ ਆ। ਇਸ ਤੋਂ ਬਾਅਦ ਜਿਹੜੀ ਅਗਲੀ ਵੱਛੀ ਆ।
ਸੰਧੂ ਸਾਹਿਬ, HF ਤੇ ਸਾਹੀਵਾਲ ਦਾ ਕ੍ਰੋਸ ਆ।
ਹਾਂਜੀ
ਚੰਗੀ ਇਹਦੀ ਵੱਛੀ ਦੀ ਯਾਨੀ ਕਿ ਗਰੋਥ ਆ ਤੇ ਹਜੇ ਸਮਾਂ ਪਿਆ ਵਾ ਇਹਦਾ ਕੋਈ 15 ਦਿਨ, ਤਾਂ ਬਣੂਗੀ ਬਹੁਤ ਜ਼ਿਆਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਖੋਲਿਓ।
ਸੂਆ ਦੂਜਾ ਸੂਣਾ ਜੀ, ਠੀਕ ਹੈ।
ਆਹ ਦੂਜਾ ਸੂਆ ਸੂਗੀ
ਨਿੱਗਰ ਵਹਿੜ ਆ ਦੋਸਤੋ, ਪੂਰੀ ਰਾਜੀ ਵਹਿੜ ਆ, ਠੀਕ ਆ।
ਨਿੱਗਰ ਪੂਰੀ
HF ਤੇ ਵੀਰਾਂ ਦਾ ਵੀ ਸਾਹੀਵਾਲ ਦਾ ਜਿਹੜਾ ਕ੍ਰੋਸਿੰਗ ਆ, ਠੀਕ ਆ।
ਲੈ।
ਤੇ ਵਹਿੜ ਤੁਸੀਂ ਵੇਖ ਕੇ ਨਾਰਮਲੀ ਚੈੱਕ ਕਰੋ, ਆਹ ਫੇਸ ਕੁਆਲਿਟੀ ਆ। ਤੇ ਦਿਨ ਹਜੇ ਹਫ਼ਤੇ ਤੋਂ ਉੱਪਰ ਹੀ ਲੈ ਜੂ,
ਬਾਈ ਵੱਧ ਖੜੂਗੀ 15, ਬਾਕੀ ਵੱਛੀ ਹਜੇ ਬਹੁਤ ਜ਼ਿਆਦਾ ਬਣੂਗੀ, ਢਿੱਲਾਂ ਢੁੱਲਾਂ ਤਾਂ ਲੈ ਜੂਗੀ ਬਾਈ, ਲੈ ਜੂਗੀ।
ਦਸਾਂ ਤੋਂ ਵੀ ਉੱਤੇ ਲੈ ਜੂ ਦਿਨ, ਹਨਾ ਜੀ।
ਸੰਧੂ ਸਾਹਿਬ, ਵੱਛੀ ਵੈਸੇ ਜੇ ਸੂਈ ਸਵਾਈ ਵੇਚੀਏ ਤਾਂ 50 ਤੋਂ ਬਾਹਰ ਵਿਕਦੀ ਆ, ਪਰ ਇਹ ਭਾਅ ਦੇ ਵਿੱਚ ਆ ਵੱਛੀ।
ਹਾਂਜੀ ਬਿਲਕੁਲ, ਠੀਕ ਆ। ਬਾਕੀ ਥਣ ਥੁਣ ਜਿਹੜਾ ਦੋਸਤੋ ਪੂਰੀ ਮੁੱਠੀ ਵਾਲਾ ਥਣ ਆ ਵੀ ਨਾਰਮਲੀ ਜਿਹੜੇ ਵੀਰ ਨੇ ਖਾਸ ਤੌਰ ਤੇ ਆਪ ਵੀ ਘਰੇ ਆ ਜਾਣਾ, ਤੇ ਨਿੱਗਰ ਹੈਵੀ ਬਾਡੀ ਵੇਟ ਆ, ਠੀਕ ਆ ਜੀ। ਪੂਰੇ ਭਾਰੇ ਸਰੀਰ ਵਜਨ ਵਾਲੀ ਵਹਿੜ ਆ, ਠੀਕ ਆ ਜੀ।
ਬਹੁਤ ਚੰਗਾ ਕੰਮ ਲੱਗਾ ਵਾ।
ਲੇਵਾ ਲੂਵਾ ਜਿਹੜਾ ਦੋਸਤੋ ਸਮੇਂ ਦੇ ਹਿਸਾਬ ਨਾਲ ਆ, ਵਧੀਆ ਖੁੱਲ੍ਹਾ ਬਣਾ ਕੇ ਤਿਆਰ ਕਰੋ।
ਸਮੇਂ ਦੇ ਹਿਸਾਬ ਨਾਲ ਗਾਵਾਂ ਦਾ ਸੰਧੂ ਸਾਹਿਬ ਜਿਹੜੀਆਂ ਅਸਲ ਦੇ ਵਿੱਚ ਗਾਂ ਦੇ ਜਿਹੜਾ ਲੱਤ ਜਾਣੀ ਸਟਾਰਟ ਹੁੰਦੀ ਆ ਹਫ਼ਤਾ ਪਹਿਲਾਂ ਹੁੰਦੀ ਆ, ਤਾਂ ਰਾਤ ਨੂੰ ਕੁਛ ਹੋਰ ਹੁੰਦੀ ਆ, ਦਿਨੇ ਕੁਛ ਹੋਰ ਹੁੰਦੀ ਆ ਫਿਰ।
ਹਾਂ ਬਾਈ ਹਰਵੇਲ ਸਿੰਘ, ਕਈ ਵਾਰ ਵੀਰ ਵੇਖੀਦਾ ਵੀ 2-3 ਦਿਨ ਰਹਿ ਜਾਂਦੇ ਵਹਿੜਾਂ ਦੇ ਵਿੱਚ ਤੇ ਬਣਦੀਆਂ ਅਖੀਰਲੇ 2-3 ਦਿਨਾਂ 'ਚ ਹੀ ਬਹੁਤ ਬਣ ਜਾਂਦੀਆਂ ਨੇ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਕਈ ਵਾਰਾਂ ਤਾਂ ਸੋਚੀਦਾ ਵੀ ਨਹੀਂ, ਕਈ ਵਾਰਾਂ ਮੁੱਲ ਹੋ ਜਾਂਦਾ ਪਸ਼ੂ ਦਾ, 2 ਦਿਨ ਪਸ਼ੂ ਨਹੀਂ ਵੀ ਇੱਕ ਦੋ ਦਿਨ ਲੈ ਕੇ ਜਾਂਦੇ, ਦੇਖੀਦਾ ਨਹੀਂ ਯਾਰ ਇਹ ਤਾਂ ਬਹੁਤ ਜ਼ਿਆਦਾ ਸੀਗੀ, ਉਮੀਦ ਤੋਂ ਜ਼ਿਆਦਾ ਬਣਾ ਜਾਂਦੇ ਨੇ।
ਹਾਂ, ਉਮੀਦ ਤੋਂ ਜ਼ਿਆਦਾ ਬਣਾ ਜਾਂਦੀਆਂ ਨੇ। ਤੇ ਹਰਵੇਲ ਬਾਈ, ਕੀ ਕਾਲੇ ਰੰਗ ਦੀ ਵਹਿੜ ਦਾ ਤੀਜੇ ਨੰਬਰ ਵਾਲੀ ਦਾ?
ਸੰਧੂ ਸਾਹਿਬ, ਇਹਦਾ ਲੈ ਦੇ ਜਿਹੜਾ ਕਰਾਂਗੇ 37,500 ਵੱਛੀ ਦਾ, ਉਹਦੇ 'ਚੋਂ ਸਿਰਫ ਛੋੜ ਹੋਊ।
ਵਹਿੜ ਚੰਗੀ ਹੈ ਦੋਸਤੋ, ਜ਼ਰੂਰ ਤੁਸੀਂ ਅੱਜ ਦਾ ਰੇਟ ਆ ਥੋੜ੍ਹੀ ਜਿਹੀ, ਕਿਉਂਕਿ ਸਮਾਂ 10 ਤੋਂ 12 ਕੁ ਦਿਨ ਵੀ ਲੈ ਕੇ ਜਾ ਸਕਦੀ ਆ।
ਬਾਕੀ ਸੰਧੂ ਸਾਹਿਬ, ਸੂਈ ਵੱਛੀ ਹੈ, 50 ਤੋਂ 12 ਲਹੂ ਪਿੱਤ ਦੇ ਹਿਸਾਬ।
ਤੇ ਬਿਲਕੁਲ ਜੀ, ਬਾਕੀ ਜਿੱਡਾ ਕੁ ਕੱਦ ਕਾਠ ਆ, ਜਿੱਡੀ ਕੁ ਨਿੱਗਰ ਆ, ਬਾਡੀ weight ਭਾਰਾ ਹੈਗਾ, ਸਰੀਰ ਵਜਨ, ਤੇ ਉਹ ਹਿਸਾਬ ਨਾਲ ਜਿਹੜਾ ਦੋਸਤੋ ਮੁੱਲ ਆ ਤਿਆਰੀ ਦਾ ਜਿਹੜਾ ਉਹ ਵੱਖਰਾ ਹੋ ਸਕਦਾ। ਜਿਹੜੇ ਵੀਰ ਨੇ 2-4 ਦਿਨ ਅੱਗੇ ਸਾਂਭ ਕੇ ਵੇਚਣੀ ਆ, ਉਹਨਾਂ ਨੂੰ ਪਹਿਲ ਹੈਗੀ ਆ, ਤੁਸੀਂ ਜ਼ਰੂਰ ਉਹ ਵੀ ਖਰੀਦ ਸਕਦੇ ਹੋ। ਜਿਹੜੇ ਘਰੇਲੂ ਵੀਰ ਨੇ ਖਰੀਦਣੀ ਆ, ਉਹ ਵੀ ਵੀਰ welcome ਆ ਜੀ।
ਬਾਕੀ ਸੰਧੂ ਸਾਹਿਬ, ਚਵਾਈ ਜਿਹੜੀ ਆ 16 17 ਦੀ ਪੂਰੀ ਵੱਛੀ ਕਰਾ।
ਠੀਕ ਆ, ਥਣ ਥੁਣ ਚੰਗਾ ਸੋਹਣਾ ਲੱਗਾ। ਠੀਕ ਆ ਜੀ, ਬਿਲਕੁਲ ਮੁੱਠੀ ਦਾ ਥਣ, ਹੁਣ ਤੋਂ ਤੁਸੀਂ ਨਾਰਮਲੀ ਦੇਖ ਲਿਆ, ਸੋਹਣਾ ਮੁੱਠੀ ਦਾ ਥਣ ਆ।
ਆ ਜਰਸੀ ਬੋਲੇ,
ਜਰਸੀ ਅੱਗੇ ਚੌਥੇ ਨੰਬਰ ਤੇ ਆ ਗਈ ਬਾਈ।
ਆ ਜਰਸੀ ਬੋਲੇ।
ਠੀਕ ਆ, ਤੇ ਇਹ ਸੂਈ ਹੈ ਕਿ ਅਜੇ ਦਿਨ ਲਿਆਂਦੀ ਹੈ ਨਾ ਜੀ?
ਨਹੀਂ, ਇਹ ਵੀ ਬਾਈ ਹਜੇ ਕੋਈ 10 ਦਿਨ ਦੀ ਕੱਚੀ ਆ।
10 ਕੁ ਦਿਨ ਸਮਾਂ ਲੈ ਜੀ।
ਇਹ ਦੂਜੇ ਸੂਏ ਵੱਛੀ ਸੂਗੀ ਜਰਸੀ ਤੇ ਚੰਗੀ ਬਣੂਗੀ।
ਠੀਕ ਹੈ ਜੀ। ਠੀਕ ਹੈ ਜੀ। ਦੂਜਾ ਸੂਆ ਦੋਸਤੋ ਇਸ ਵੱਛੀ ਨੇ ਸੂਣਾ, ਠੀਕ ਹੈ, ਜਰਸੀ ਵੱਛੀ ਆ ਤੇ ਹਾਈਟ ਪੂਰੀ ਵੇਖ ਸਕਦੇ ਹੋ ਤੁਸੀਂ, ਸੋਹਣੀ ਹਾਈਟ ਆ। ਨਾਰਮਲ ਜਰਸੀ ਵਹਿੜਾਂ ਦੀ ਜਿੱਡੀ ਆਪਾਂ ਹਾਈਟ ਦੇਖਦੇ ਹਾਂ, ਓਡੀ ਫੁੱਲ ਹਾਈਟ ਦੇ ਵਿੱਚ ਹੀ ਆ। ਠੀਕ ਆ, ਤੇ ਆਹ ਫੇਸ ਕੁਆਲਿਟੀ ਜ਼ਰੂਰ ਤੁਸੀਂ ਚੈੱਕ ਕਰੋ ਜੀ।
ਬੱਚੇ ਦਾ ਫੇਸ ਕੁਆਲਿਟੀ ਕਵਰ ਕਰ, ਬਹੁਤ ਸੋਹਣੀ ਆ।
ਠੀਕ ਹੈ ਜੀ,
ਚਲੋ ਲੈ ਜਾਓ, ਬਹੁਤ ਸੋਹਣੀ ਆ।
ਤੋਰੋ ਜੀ।
ਬਾਕੀ ਸੰਧੂ ਸਾਹਿਬ, ਬਣੂਗੀ ਬਹੁਤ ਜ਼ਿਆਦਾ ਬੱਚੀ।
ਲਓ ਵੀ ਭਰਾਵੋ, ਇਹ ਜਰਸੀ ਵੈੜ ਆ, ਜਿਹੜੇ ਵੀਰਾਂ ਨੇ ਖਾਸ ਤੌਰ ਤੇ ਜਰਸੀ ਅੱਗੇ ਲੱਭ ਰਹੇ ਹੋ ਖਰੀਦਣ ਤੇ।
ਹਾਂ, ਬਾਕੀ ਸੰਧੂ ਸਾਹਿਬ, ਠੰਡੀ ਠੁੰਡੀ ਬਹੁਤ ਜ਼ਿਆਦੀ ਹੈ, ਢਿੱਲਾਂ ਢੁੱਲਾਂ ਬੜੀਆਂ ਪੂਰੀ ਹੈ ਅਜੇ।
ਠੀਕ ਆ, ਆਹ ਢਿੱਲ ਢੁੱਲ ਵੇਖ ਲਓ। ਠੀਕ ਆ, ਤੇ ਸਮਾਂ ਵੀਰ ਹਰਵੇਲ ਲੈ ਜੂ 8-7 ਦਿਨ, 10 ਕੁ ਤਾਂ ਹਨਾ, ਕਿਸੇ ਗਏ ਨਹੀਂ, 10 ਕੁ ਤਾਂ ਲੈ ਜੂਗੀ।
ਲੈ ਜੂਗੇ ਜੇ 10 15 ਦਿਨ, 10 ਤੱਕ ਖੜੂਗੀ ਆਰਾਮ ਨਾਲ। ਬਿਲਕੁਲ।
ਤੇ ਇਹਦਾ ਵੀਰ ਕੀ ਲੈ ਦੇ?
ਇਹਦਾ ਸੰਧੂ ਸਾਹਿਬ 33,500, ਉਹ 'ਚੋਂ ਵੀ ਮਾਨਤਾਨ ਕਰਾਂਗੇ।
ਠੀਕ ਆ ਜੀ, 33.5 ਹੈ ਵੀਰੋ। ਠੀਕ ਆ, 33.5 ਮੁੱਲ ਆ। ਸੋ ਜਿਹੜੇ ਵੀਰ ਕਈ ਵਾਰ ਕਹਿ ਦਿੰਦੇ ਆ ਵੀ ਰੇਟ ਬਹੁਤ ਜ਼ਿਆਦਾ ਕਈ ਕਿੱਲਿਆਂ ਤੇ, ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ, ਤੇ ਜਰਸੀ ਵੈੜ ਜਿਹੜੀ ਆ ਬਿਲਕੁਲ ਹਜੇ 10 ਤੋਂ 12 ਦਿਨ, ਠੀਕ ਆ, ਹੱਦ ਵੀ।
ਸੰਧੂ ਸਾਹਿਬ, ਅਸਲ ਦੇ ਵਿੱਚ ਜਦੋਂ ਪਸ਼ੂ ਸੂ ਪੈਂਦਾ ਨਾ, ਉਦੋਂ ਰੇਟ ਕਿਤੇ ਦੀ ਕਿਤੇ ਚਲੇ ਜਾਂਦੇ ਆ।
ਹਾਂਜੀ ਹਾਂਜੀ,
ਆਪਾਂ ਨੂੰ ਅਸਲ ਦੇ ਵਿੱਚ ਜੇ ਆਪਾਂ ਪੈਸੇ ਲਾਉਣੇ, ਆਪਾਂ 10 ਦਿਨ ਪਸ਼ੂ ਕੱਚਾ ਸਾਂਭ ਲਈਏ ਨਾ, ਤਾਂ ਆਪਾਂ ਨੂੰ ਕਾਫੀ ਬੈਨੀਫਿਟ ਆਉਂਦਾ ਇਸ ਚੀਜ਼ ਦਾ।
ਬਿਲਕੁਲ ਜੀ। 10 ਤੋਂ 15,000 ਦਾ ਵੀ ਫਰਕ ਹੈ ਜਿਹੜਾ,
10,000 ਦਾ 5-7 ਤਾਂ ਮੰਨ ਕੇ ਹੀ ਚੱਲੋ,
ਪਰ 10 ਦਿਨਾਂ ਦੇ ਵਿੱਚ ਕੋਈ 10,000 ਖਾ ਨਹੀਂ ਜਾਣਾ ਹੁੰਦਾ ਪਸ਼ੂ ਨੇ।
ਖਾ ਨਹੀਂ ਜਾਣਾ ਹੁੰਦਾ, 100 ਰੁਪਈਆ ਸਿਰਫ ਖਰਚਾ ਆਉਂਦਾ ਵਾ।
ਬਿਲਕੁਲ ਜੀ,
ਤਾਂ ਜੇ ਆਪਾਂ ਨੂੰ ਕੋਈ 5-7 ਹਜ਼ਾਰ ਪਸ਼ੂ ਸਸਤਾ ਮਿਲਦਾ ਤਾਂ ਆਪਾਂ ਨੂੰ ਲੈ ਲੈਣਾ ਚਾਹੀਦਾ।
ਬਿਲਕੁਲ ਬਿਲਕੁਲ। ਤੇ ਨਾਰਮਲੀ ਜੇਕਰ ਦੋਸਤੋ ਆਪਾਂ ਦੇਖੀਏ ਤਾਂ ਇਹੋ ਪਸ਼ੂ ਜੇਕਰ ਆਪਾਂ ਗੱਲ ਕਰ ਲਈਏ ਜਰਸੀ ਦੀ ਤਿਆਰੀ ਦੇ ਵਿੱਚ ਹਵਾਨਾ ਪੂਰਾ ਬਣਿਆ ਹੋਵੇ ਤਾਂ ਇਹੋ ਭਾਵੇਂ 50,000 55,000 ਵੀ ਵੀਰ ਕਈ ਮੰਗੀ ਜਾਂਦੇ ਆ, ਤੇ ਰੇਟ ਜਿਹੜਾ ਦੋਸਤੋ ਅੱਧੋ ਅੱਧਾ ਫਰਕ ਹੁੰਦਾ।
ਤਿਆਰੀ ਦੇ ਵਿੱਚ ਆ ਜੀ।
ਤੇ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ ਅੱਜ ਬਿਲਕੁਲ ਮੌਕੇ ਦਾ। ਬਈ ਹਰਵੇਲ ਕਿੰਨਾ 33 ਕਿ ਕਿੰਨਾ ਦੱਸਿਆ ਸੀ?
ਹਾਂ, ਇਹਦਾ 33.5, ਉਹਦੇ ਚੋਂ ਵੀ ਮਾਨਤਾਨ ਕਰਾਂਗੇ ਕੋਈ।
33,500, ਠੀਕ ਹੈ, 33,500। ਵੱਛੀ ਅੱਗੇ ਬਿਲਕੁਲ ਤਿਆਰੀ ਦੇ ਵਿੱਚ ਹੀ, ਤੁਸੀਂ ਸਮਝੋ ਵੀ 10 ਤੋਂ 12 ਕੁ ਦਿਨ ਹੀ ਖੜਦੀ ਆ। ਤੇ ਨੰਬਰ ਵੀਰ ਹਰਵੇਲ ਜ਼ਰੂਰ ਦੱਸ ਦਿਓ ਆਪਣੇ।
9906388025, 9906388025।
82025।
ਠੀਕ ਆ ਜੀ। ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਾਈ ਹਰਵੇਲ ਦੇ ਨਾਲ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।